ਆਓ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ, ਸ਼ਹੀਦ ਸਿੰਘਾਂ ਨੂੰ ਸੱਚੇ ਮਨੋਂ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਖੁਸ਼ੀਆਂ ਨਾਲ ਕਿਵੇਂ ਭਰਦੇ ਨੇ ਤੇ ਕਿਵੇਂ ਸਾਡੇ ਸਾਰੇ ਕਾਰਜ ਰਾਸ ਕਰਦੇ ਨੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਤੋਂ ਬਾਹਰ ਨਿਕਲਣ ਸਮੇਂ ਗਿਆਰਾਂ ਵਾਰ ਇਸ ਦੋ ਪੰਕਤੀਆਂ ਦਾ ਜਾਪ ਕਰ ਲਓ, ਸਾਰੇ ਕੰਮ ਫਿਰ ਸਿੱਧੇ ਪੈ ਜਾਣਗੇ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਹਰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਆਪ ਜੀ ਦੇ ਪਰਿਵਾਰ ਉੱਤੇ ਹਮੇਸ਼ਾ ਲਈ ਮਿਹਰਾਂ ਭਰੇ ਹੱਥ ਹੱਥ ਬਣਿਆ ਰਹੇ ਤੇ ਆਪ ਜੀ ਦੇ ਉੱਪਰ ਹਮੇਸ਼ਾ ਬਾਬਾ ਜੀ ਦੀ ਕਿਰਪਾ ਬਣੀ ਰਹੇ। ਤੇ ਚਲੋ ਸਾਧ ਸੰਗਤ ਜੀ, ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਦੇਖੋ, ਕਈ ਵਾਰ ਅਸੀਂ ਆਪਣੇ ਘਰ ਤੋਂ ਬਾਹਰ ਬਹੁਤ ਸਾਰੇ ਜ਼ਰੂਰੀ ਕੰਮ ਕਰਨ ਜਾਣਾ ਹੁੰਦਾ ਹੈ। ਸਾਧ ਸੰਗਤ ਜੀ, ਕਈ ਵਾਰ ਕੋਈ ਅਹਿਮ ਫੈਸਲਾ ਸੁਣਨ ਜਾਣਾ ਹੁੰਦਾ ਹੈ ਜਾਂ ਫਿਰ ਸੁਣਾਉਣ ਜਾਣਾ ਹੁੰਦਾ ਹੈ। ਸਾਧ ਸੰਗਤ ਜੀ, ਉਹ ਕੰਮਾਂ ਵਿੱਚ ਗੁਰੂ ਜੀ ਫਿਰ ਆਪ ਵਰਤਦੇ ਨੇ। ਸਾਧ ਸੰਗਤ ਜੀ, ਜਾਂ ਫਿਰ ਕਿਸੇ ਬੱਚੀ ਦਾ ਰਿਸ਼ਤਾ ਕਰਨ ਜਾਣਾ ਹੋਵੇ ਜਾਂ ਕਈ ਵਾਰ ਪੜ੍ਹਨ ਵਾਲੇ ਬੱਚਿਆਂ ਨੇ ਆਪਣਾ ਇਮਤਿਹਾਨ ਦੇਣ ਲਈ ਜਾਣਾ ਹੁੰਦਾ ਹੈ, ਜਾਂ ਸਾਧ ਸੰਗਤ ਜੀ ਨੌਕਰੀ ਦੀ ਇੰਟਰਵਿਊ ਦੇਣ ਵਾਸਤੇ ਜਾਣਾ ਹੁੰਦਾ ਹੈ। ਸਾਧ ਸੰਗਤ ਜੀ, ਜਾਂ ਕਿਸੇ ਹੋਰ ਜ਼ਰੂਰੀ ਕੰਮ ਲਈ ਘਰੋਂ ਬਾਹਰ ਜਾਣਾ ਹੁੰਦਾ ਹੈ, ਤਾਂ ਕਈ ਵਾਰ ਸਾਡੇ ਮਨ ਦੇ ਹਾਲਾਤ ਬਹੁਤ ਨਾਜ਼ੁਕ ਹੁੰਦੇ ਹਨ। ਸਾਧ ਸੰਗਤ ਜੀ, ਮਨ ਬਹੁਤ ਪਰੇਸ਼ਾਨ ਹੁੰਦਾ ਹੈ। ਸਾਧ ਸੰਗਤ ਜੀ, ਸਾਨੂੰ ਇੱਕ ਕਿਸਮ ਦਾ ਡਰ ਬਣਿਆ ਰਹਿੰਦਾ ਹੁੰਦਾ ਹੈ ਕਿ ਪਤਾ ਨਹੀਂ ਸਾਡਾ ਕੰਮ ਹੋਵੇਗਾ ਜਾਂ ਨਹੀਂ ਹੋਵੇਗਾ। ਸਾਧ ਸੰਗਤ ਜੀ, ਸਾਡੇ ਨਾਲ ਕੀ ਹੋਵੇਗਾ, ਚੰਗਾ ਹੋਵੇਗਾ ਜਾਂ ਫਿਰ ਮਾੜਾ ਹੋਵੇਗਾ। ਸਾਧ ਸੰਗਤ ਜੀ, ਇਹ ਫੈਸਲਾ ਮੇਰੇ ਹੱਕ ਵਿੱਚ ਹੋਵੇਗਾ ਜਾਂ ਨਹੀਂ ਹੋਵੇਗਾ।
ਸਾਧ ਸੰਗਤ ਜੀ, ਦਿਲ ਸਹਿਮਿਆ ਸਹਿਮਿਆ ਰਹਿੰਦਾ ਹੈ। ਸਾਧ ਸੰਗਤ ਜੀ, ਇਸ ਮੌਕੇ ਦੇ ਉੱਤੇ ਕਈ ਕਦੇ ਵੀ ਡਰਨਾ ਜਾਂ ਘਬਰਾਉਣਾ ਨਹੀਂ ਚਾਹੀਦਾ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਸ਼ਹੀਦ ਸਿੰਘ ਜੀ ਕਹਿੰਦੇ ਨੇ, ਭਾਈ ਹਰ ਵਕਤ ਉਸ ਵਾਹਿਗੁਰੂ ਜੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਜਦੋਂ ਵੀ ਆਪਾਂ ਘਰੋਂ ਬਾਹਰ ਜਾਣ ਲਈ ਪੈਰ ਰੱਖਦੇ ਹਾਂ ਤਾਂ ਸਾਧ ਸੰਗਤ ਜੀ, ਤੁਸੀਂ ਇਸ ਸ਼ਬਦ ਨੂੰ, ਇਸ ਦੋ ਪੰਕਤੀਆਂ ਨੂੰ ਗਿਆਰਾਂ ਵਾਰ ਜਪਣਾ ਹੈ। ਸਾਧ ਸੰਗਤ ਜੀ, ਚਾਹੇ ਆਪਾਂ ਕਿਸੇ ਵੀ ਕੰਮ ਜਾਣਾ ਹੋਵੇ, ਸਾਨੂੰ ਆਪਣੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਕੇ ਜ਼ਰੂਰ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਅਸੀਂ ਹਮੇਸ਼ਾ ਵਾਹਿਗੁਰੂ ਜੀ ਤੋਂ ਉਹ ਚੀਜ਼ਾਂ ਮੰਗਦੇ ਹਾਂ ਜੋ ਸਾਨੂੰ ਚੰਗੀਆਂ ਲੱਗਦੀਆਂ ਨੇ। ਸਾਧ ਸੰਗਤ ਜੀ, ਅਸੀਂ ਉਹ ਹੀ ਆਪਣੇ ਗੁਰੂ ਸਾਹਿਬ ਤੋਂ ਚੀਜ਼ਾਂ ਦੀ ਮੰਗ ਕਰਦੇ ਹਾਂ ਜੋ ਕਿ ਸਾਨੂੰ ਚੰਗੀਆਂ ਲੱਗਦੀਆਂ ਨੇ। ਤੇ ਇਸ ਕਰਕੇ ਸਾਧ ਸੰਗਤ ਜੀ, ਜਦੋਂ ਵੀ ਆਪਾਂ ਬਾਹਰ ਜਾਂਦਾ ਹਾਂ ਤਾਂ ਆਪਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ, ਮੈਂ ਜਿਸ ਕੰਮ ਲਈ ਵੀ ਚੱਲਿਆ ਹਾਂ, ਸਾਧ ਸੰਗਤ ਜੀ, ਉਹ ਮੇਰਾ ਕੰਮ ਬਣ ਜਾਵੇ। ਸਾਧ ਸੰਗਤ ਜੀ, ਪਹਿਲਾਂ ਤਾਂ ਆਪਣੀ ਅਰਦਾਸ ਦੇ ਵਿੱਚ ਬਦਲਾਅ ਕਰਨਾ ਹੈ। ਸਾਧ ਸੰਗਤ ਜੀ, ਹਮੇਸ਼ਾ ਮਾਲਕ ਅੱਗੇ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਪਾਤਸ਼ਾਹ ਜੀ, ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਕਰਨਾ ਜੀ। ਸਾਧ ਸੰਗਤ ਜੀ, ਕਿਉਂਕਿ ਜੇ ਮਾਲਕ ਦੀ ਮਰਜ਼ੀ ਹੈ ਨਾ ਤਾਂ ਹੋਣਾ ਤਾਂ ਉਹੀ ਹੈ ਜੋ ਮਾਲਕ ਦੀ ਮਰਜ਼ੀ ਹੈ, ਤਾਂ ਹੀ ਕੰਮ ਸਾਡਾ ਸਿਰੇ ਚੜ੍ਹਨਾ ਹੈ। ਸਾਧ ਸੰਗਤ ਜੀ, ਮਾਲਕ ਦੀ ਦਿੱਤੀ ਹੋਈ ਚੀਜ਼ ਸਾਨੂੰ ਖੁਸ਼ੀਆਂ ਦੇ ਸਕਦੀ ਹੈ। ਸਾਧ ਸੰਗਤ ਜੀ, ਤੁਸੀਂ ਇਸ ਦੋ ਪੰਕਤੀਆਂ ਦਾ ਜਾਪ ਘਰ ਤੋਂ ਬਾਹਰ ਪੈਰ ਰੱਖਣ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰਨਾ ਹੈ। ਗੁਰਬਾਣੀ ਦਾ ਫਰਮਾਨ ਹੈ, ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਘਰ ਤੇ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਵਾਹਿਗੁਰੂ ਜੀ ਸਹਾਈ ਹੋਏ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਵਾਹਿਗੁਰੂ ਜੀ ਸਹਾਇ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਵਾਹਿਗੁਰੂ ਜੀ ਸਹਾਇ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਵਾਹਿਗੁਰੂ ਜੀ ਸਹਾਈ ਹੋਏ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਇਸ ਪੰਕਤੀ ਦਾ, ਦੋ ਪੰਕਤੀ ਦਾ ਇਹਨਾਂ ਦਾ ਗਿਆਰਾਂ ਵਾਰ ਜਾਪ ਕਰਨਾ ਹੈ। ਤੇ ਸਾਧ ਸੰਗਤ ਜੀ, ਜੇਕਰ ਅਸੀਂ ਇਹਨਾਂ ਪੰਕਤੀਆਂ ਦਾ ਘਰ ਤੋਂ ਬਾਹਰ ਪੈਰ ਰੱਖਣ ਤੋਂ ਪਹਿਲਾਂ ਜਾਪ ਕਰਾਂਗੇ ਤਾਂ ਜਿਹੜੇ ਸਾਡੇ ਕੰਮ ਨੇ ਉਹ ਸਾਰੇ ਸਿੱਧੇ ਪੈ ਜਾਣਗੇ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸ਼ਹੀਦ ਸਿੰਘ ਸਾਡੇ ਉੱਤੇ ਇੰਨੀ ਕਿਰਪਾ ਕਰਨਗੇ ਕਿ ਜਿਹੜੇ ਸਾਡੇ ਕੋਈ ਵੀ ਕੰਮ ਹੋਵੇਗਾ ਉਹ ਕਦੇ ਵੀ ਉਸ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ ਤੇ ਉਹ ਕੰਮ ਹਮੇਸ਼ਾ ਸਿਰੇ ਚੜ੍ਹੇਗਾ। ਚਾਹੇ ਕੋਈ ਇੰਟਰਵਿਊ ਦੇਣ ਜਾਣੀ ਹੋਵੇ ਜਾਂ ਕਿਸੇ ਬੱਚਿਆਂ ਨੇ ਕੋਈ ਇਮਤਿਹਾਨ ਦੇਣ ਜਾਣਾ ਹੋਵੇ ਜਾਂ ਕੋਈ ਹੋਰ ਕੋਈ ਫੈਸਲਾ ਕਰਨ ਜਾਂ ਕਰਾਉਣ ਜਾਣਾ ਹੋਵੇ, ਤੇ ਸਾਧ ਸੰਗਤ ਜੀ, ਆਪਾਂ ਜੀ ਨੂੰ ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਇਹ ਸ਼ਬਦ ਦਾ ਗਿਆਰਾਂ ਵਾਰ ਸਾਧ ਸੰਗਤ ਜੀ ਜਾਪ ਕਰਕੇ ਫਿਰ ਤੁਸੀਂ ਘਰੋਂ ਬਾਹਰ ਜਾਣਾ ਹੈ। ਸਾਧ ਸੰਗਤ ਜੀ, ਪਾਤਸ਼ਾਹ ਜੀ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਮੇਰਾ ਬਣੇ। ਸਾਧ ਸੰਗਤ ਜੀ, ਜਦੋਂ ਅਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰਦੇ ਹਾਂ, ਸਾਡੇ ਮਨ ਕਦੇ ਵੀ ਡੋਲਦਾ ਨਹੀਂ, ਘਬਰਾਉਂਦਾ ਨਹੀਂ। ਸਾਧ ਸੰਗਤ ਜੀ, ਅੱਗੇ ਫੈਸਲਾ ਜੋ ਮਰਜ਼ੀ ਹੋਵੇ, ਸਾਧ ਸੰਗਤ ਜੀ ਜੋ ਵੀ ਫੈਸਲਾ ਹੋਏਗਾ, ਆਪਾਂ ਜਦੋਂ ਵੀ ਫਿਰ ਅਸੀਂ ਅਰਦਾਸ ਕਰਕੇ ਵਾਹਿਗੁਰੂ ਜੀ ਨੂੰ ਇਹ ਗੱਲ ਕਹਿੰਦੇ ਹਾਂ ਕਿ ਵਾਹਿਗੁਰੂ ਜੀ ਜੋ ਤੁਹਾਨੂੰ ਭਾਵੇ ਉਹੀ ਕਰਨਾ। ਸਾਧ ਸੰਗਤ ਜੀ, ਫਿਰ ਜੋ ਵੀ ਅਸੀਂ ਕੰਮ ਲਈ ਜਾਂਦੇ ਹਾਂ ਉਸ ਦਾ ਜੋ ਵੀ ਫੈਸਲਾ ਹੁੰਦਾ ਹੈ ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਦੀ ਦੇਣ ਹੁੰਦੀ ਹੈ। ਸਾਨੂੰ ਸਬਰ ਤੇ ਸੰਤੋਖ ਹੋਵੇਗਾ, ਉਸ ਫੈਸਲੇ 'ਤੇ ਸਾਨੂੰ ਭਰੋਸਾ ਹੋਵੇਗਾ ਕਿ ਇਹ ਫੈਸਲਾ ਵਾਹਿਗੁਰੂ ਜੀ ਨੇ ਕੀਤਾ ਹੈ ਤੇ ਇਹ ਕੰਮ ਵਾਹਿਗੁਰੂ ਜੀ ਨੇ ਹੀ ਕੀਤਾ ਹੈ। ਸਾਧ ਸੰਗਤ ਜੀ, ਜਿਵੇਂ ਅਸੀਂ ਇਮਤਿਹਾਨ ਦੇਣ ਜਾਂਦੇ ਹਾਂ, ਉਸ ਦੇ ਵਿੱਚ ਅਸੀਂ ਵਧੀਆ ਨੰਬਰ ਲੈ ਕੇ ਪਾਸ ਹੋ ਜਾਂਦੇ ਹਾਂ। ਸਾਧ ਸੰਗਤ ਜੀ, ਜਾਂ ਫਿਰ ਅਸੀਂ ਕਿਸੇ ਬੱਚੇ ਦਾ ਰਿਸ਼ਤਾ ਕਰਨ ਲੈ ਜਾਂਦੇ ਹਾਂ ਜਾਂ ਨਹੀਂ ਚੰਗਾ ਲੱਗਦਾ ਤਾਂ ਕਿਸੇ ਵੱਲ ਕਿਸੇ ਗੱਲ ਕਰਕੇ ਰਿਸ਼ਤਾ ਨਹੀਂ ਹੁੰਦਾ, ਤਾਂ ਸਾਧ ਸੰਗਤ ਜੀ ਉਹ ਵੀ ਵਾਹਿਗੁਰੂ ਜੀ ਦਾ ਇਸ਼ਾਰਾ ਹੁੰਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਫੈਸਲਾ ਹੁੰਦਾ ਹੈ ਤੇ ਸਾਧ ਸੰਗਤ ਜੀ ਮਾਲਕ ਮੇਰੇ ਅੰਗ ਸੰਗ ਹੀ ਸੀ। ਸਾਧ ਸੰਗਤ ਜੀ, ਇਹ ਫੈਸਲਾ ਮੇਰੇ ਮਾਲਕ ਦਾ ਹੀ ਸੀ।
ਸਾਧ ਸੰਗਤ ਜੀ, ਸਾਰੇ ਕੰਮਾਂ ਵਿੱਚ ਵਾਹਿਗੁਰੂ ਜੀ ਆਪ ਵਰਤਦੇ ਨੇ। ਸਾਧ ਸੰਗਤ ਜੀ, ਅਤੇ ਸਾਰੇ ਰਸਤੇ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਜਾਣਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਤੁਸੀਂ ਨੇ ਭਾਈ ਜਦੋਂ ਵੀ ਘਰੋਂ ਕੋਈ ਕੰਮ ਕਰਨ ਲਈ ਬਾਹਰ ਜਾਣਾ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਹੀ ਅਰਦਾਸ ਕਰਕੇ ਇਸ ਦੋ ਪੰਕਤੀਆਂ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਾਧ ਸੰਗਤ ਜੀ, ਤੇ ਬਾਬਾ ਜੀ ਦੀਆਂ ਹਰ ਰੋਜ਼ ਨਵੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਹੋ ਸਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਆਪ ਜੀ ਹਰ ਰੋਜ਼ ਇਸ ਬਾਬਾ ਜੀ ਦੀਆਂ ਵੀਡੀਓ ਨੂੰ ਦੇਖ ਕੇ ਆਪਣਾ ਜੀਵਨ ਸਫਲਾ ਕਰ ਸਕੋ। ਤੇ ਸਾਧ ਸੰਗਤ ਜੀ, ਅਸੀਂ ਗੁਰਬਾਣੀ ਦੇ ਨਾਲ ਜੁੜ ਕੇ ਆਪ ਜੀ ਨੇ ਆਪਣਾ ਜੀਵਨ ਸਫਲਾ ਕਰਨਾ ਹੈ। ਤੇ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਜੇਕਰ ਆਪ ਜੀ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੇ ਅੱਜ ਦੀ ਆਪਣੀ ਵੀਡੀਓ ਦਾ ਸੰਦੇਸ਼ ਇਹ ਸੀ ਕਿ ਜਦੋਂ ਵੀ ਆਪਾਂ ਘਰ ਤੋਂ ਬਾਹਰ ਪੈਰ ਪੁੱਟਣਾ ਹੈ ਤਾਂ ਗਿਆਰਾਂ ਵਾਰ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਨਾ ਹੈ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਸਾਧ ਸੰਗਤ ਜੀ, ਇਹ ਸੀ ਉਹ ਦੋ ਪੰਕਤੀਆਂ ਜਿਨ੍ਹਾਂ ਦਾ ਆਪਾਂ ਨੇ ਘਰ ਤੋਂ ਬਾਹਰ ਪੈਰ ਪੁੱਟਣ ਤੋਂ ਪਹਿਲਾਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਨਾ ਹੈ। ਤੇ ਜੇਕਰ ਆਪਾਂ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਘਰੋਂ ਬਾਹਰ ਜਾਵਾਂਗੇ ਤਾਂ ਆਪਣੇ ਸਾਰੇ ਕੰਮ ਸਿੱਧੇ ਪੈਣਗੇ ਤੇ ਸ਼ਹੀਦ ਸਿੰਘ ਆਪਣੇ ਅੰਗ ਸੰਗ ਸਹਾਈ ਹੋਣਗੇ, ਆਪਣੇ ਸਾਰੇ ਕੰਮ ਸਿੱਧੇ ਪੈਣਗੇ। ਤੇ ਖਾਲਸਾ ਜੀ, ਆਪ ਜੀ ਨੇ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਅਸੀਂ ਆਪ ਜੀ ਨਾਲ ਗੁਰੂ ਮਹਾਰਾਜ ਨਾਲ ਜੁੜੀਆਂ, ਆਪਣੇ ਆਪ ਜੀ ਦੇ ਜੀਵਨ ਨਾਲ ਜੁੜੀਆਂ ਕਥਾ ਸਾਂਝੀਆਂ ਕਰਦੇ ਰਹਿੰਦੇ ਹਾਂ, ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।